ਬੜਾ ਲੰਮਾ ਚਮਚਾ। ਇਹ ਕੀ ਬਣਾਉਣ ਡਏ ਯਾਰ?
ਇਹ ਮੋਜੀਟੋ ਮਿੰਟ ਭਾਜੀ ਬਣਾਉਂਦੇ ਪਏ ਆ। ਅੱਛਾ। ਹਾਂਜੀ, ਹਾਂਜੀ। ਲੈਮਨ ਸੋਡਾ ਨਹੀਂ, ਮੋਜੀਟੋ ਮਿੰਟ। ਇਹ
ਅਸੀਂ ਫਰੈਸ਼ ਲਾਈਮ ਸੋਡਾ ਨਹੀਂ ਕਿਹਾ?
ਨਹੀਂ, ਫਰੈਸ਼ ਲੈਮਨ ਸੋਡਾ ਕਿਹਾ ਸੀ। ਠੀਕ ਹੈ, ਠੀਕ ਹੈ, ਉਹੀ, ਉਹੀ ਹੈ ਸਰ, ਉਹੀ।
ਫਰੈਸ਼ ਲਾਈਮ ਸੋਡਾ ਕਿਹਾ ਸੀ। ਤੂੰ ਮਾਮਾ ਮਿੰਟ ਮੋਜੀਟੋ ਬਣਾ ਦੇਣ ਲੱਗਾ ਤੂੰ। ਇਹ ਤਾਂ ਕਿੱਦਾਂ ਕਿੱਦਾਂ ਬਣਦਾ, ਕੀ ਕੀ ਪਾਈਦਾ ਇਹਦੇ 'ਚ?
ਇਹ 'ਚ ਕੀ?
ਤੇ ਤੂੰ ਮਾਮਾ ਇੰਟਰਵਿਊ ਦੇਣ ਕਿਹੜੇ ਹਿਸਾਬ ਨਾਲ ਆ ਗਿਆ ਇੱਥੇ? ਤੈਨੂੰ ਪਤਾ ਹੀ ਕੱਖ ਨਹੀਂ ਤੈਨੂੰ, ਤੇਰਾ ਰੰਗ ਲੈ ਜੇ ਤੇਰਾ।
ਫਨੀ ਫਨੀ ਵੀਡੀਓ ਬਣ ਗਈ। ਕਿਹੜਾ ਚੈਨਲ ਆਪਣਾ?
ਗੁਰਦੇਵ ਫੋਟੋਗ੍ਰਾਫਿਕਸ। Gurdev Singh ਦੇ ਨਾਂ ਤੇ ਮੇਰਾ ਯੂਟਿਊਬ ਚੈਨਲ ਆ। ਮੇਰਾ ਫੋਟੋਗ੍ਰਾਫਿਕਸ ਵਾਲਾ ਦੂਜਾ, Gurdev Singh ਵਾਲਾ ਦੂਜਾ।
ਆਈਏ ਤੇ ਨਵੇਂ ਬੰਦੇ ਆ।
ਲਓ ਜੀ, ਲੰਡਨ ਬੇਕਰ ਵਾਲਿਆਂ ਕੋਲ ਅੱਜ ਖਲੋਤੇ ਹਾਂ ਥੋੜ੍ਹਾ ਟਾਈਮ। ਸਵੇਰ ਦੇ ਨਿਕਲੇ ਹਾਂ 6 ਵਜੇ ਦੇ ਤੇ ਭੁੱਖ ਲੱਗੀ ਸੀ, ਸੋਚਿਆ ਵੀ ਕੁਝ ਖਾ ਕੇ ਜਾਂਦੇ ਹਾਂ। ਤੇ ਇਹ ਬਾਈ ਹੋਣੀ ਕਹਿੰਦੇ ਅਸੀਂ ਪੀਜ਼ਾ ਬਹੁਤ ਵਧੀਆ ਬਣਾਉਂਦੇ ਹਾਂ। ਤੇ ਸਲਾਹ ਇਹਨਾਂ ਦੀ ਇਹ ਆ ਵੀ ਇਹ ਓਪਨ ਹੀ ਰੱਖਿਆ ਇਹਨਾਂ ਨੇ ਇੱਥੇ ਕੰਮ। ਦੇਖੋ, ਬੇਕਰੀ ਬੂਕਰੀ ਤੇ ਚੰਗੀ ਤਕੜੀ ਬਣਾਈ ਹੈ, ਕੇਕ ਤੇ ਪੇਸਟਰੀ ਪੂਸਟਰੀ ਮਿਲਦੀ ਆ ਤੇ ਓਪਨ ਕਿਚਨ ਆ ਜੀ, ਵੇਖੋ ਸਾਹਮਣੇ। ਭਾਵੇਂ ਕਸਟਮਰ ਇੱਥੇ ਸਿਰਹਾਣੇ ਖਲੋ ਕੇ ਆਪਣੀ ਮਰਜ਼ੀ ਨਾਲ ਕਹਵੇ ਵੀ ਟਮਾਟਰ ਵੱਧ ਪਾ ਦਿਓ, ਵੱਧ ਪਾ ਦਿੰਦੇ ਆ, ਤੇ ਘੱਟ ਪਾ ਦਿਓ ਤੇ ਘੱਟ ਵੀ ਪਾ ਦਿੰਦੇ ਆ। ਤੇ ਇਹਨਾਂ ਨੇ ਸਾਹਮਣੇ ਬੇਸ ਤਿਆਰ ਕੀਤਾ ਜੀ ਇੱਥੇ ਵੇਲ ਕੇ, ਤੇ ਹੁਣ ਆਹ ਆਈਟਮਾਂ ਉੱਤੇ ਪਾ ਰਹੇ ਆ, ਵੇਖੋ ਜਰਾ, ਮਾਰੋ ਨਜ਼ਰ। ਤੇ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਇਹਨਾਂ ਨੇ ਇੱਥੇ ਰੱਖੀਆਂ ਨੇ ਕੱਟ ਕੇ ਓਪਨ 'ਚ ਹੀ। ਨਹੀਂ, ਆਹ ਕੰਮ ਚੰਗਾ ਜੀ। ਬਹੁਤੀਆਂ ਜਿਹੜੀਆਂ ਕਿਚਨਸ ਹੁੰਦੀਆਂ ਨੇ, ਹਿਡਨ ਹੁੰਦੀਆਂ ਨੇ, ਅੰਦਰ ਹੁੰਦੀਆਂ ਨੇ, ਅੰਦਰੋਂ ਤਿਆਰ ਕਰਕੇ ਚੀਜ਼ ਦੇ ਦਿੰਦੇ ਆ। ਇਹਨਾਂ ਨੇ ਸਲਾਹ ਵਧੀਆ। ਇਹਨਾਂ ਕੋਲ ਵੇਖੋ ਜੀ, ਮੋਜੀਟੋ ਮੋਜੀਟੋ ਦੀ ਸਾਰੇ ਆਈਟਮ, ਫਲੇਵਰ, ਸ਼ੇਕ ਵੀ ਸਾਰਾ ਕੁਝ ਪਿਆ, ਓਵਨ ਵੀ ਇਹਨਾਂ ਦਾ ਸਾਹਮਣੇ ਆ। ਤੇ ਫਾਰਮ ਫਰੈਸ਼ ਪੀਜ਼ਾ ਬਣਾਉਣ ਲੱਗੇ ਆ ਜੀ। ਲੰਡਨ ਬੇਕਰੀ ਆਪਣੀ?
London bakery.
Fatehgarh Churian.
Ajnala road.
Ajnala road. ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ?
ਸਾਲ ਹੋ ਗਿਆ।
ਸਾਲ ਹੋ ਗਿਆ ਇੱਥੇ?
ਖੁੱਲ੍ਹੀ ਖੁੱਲ੍ਹੀ ਨੂੰ। ਸਾਨੂੰ ਤਾਂ 2 ਮਹੀਨੇ ਹੋਏ ਲੱਗੇ ਨੂੰ।
ਅੱਛਾ, ਤੈਨੂੰ 2 ਮਹੀਨੇ ਹੋਏ ਆ। ਪਹਿਲਾਂ ਕਿੱਥੇ ਕੰਮ ਕਰਦੇ ਸੀ?
ਪਹਿਲੇ ਕਿਤੇ ਨਹੀਂ, ਘਰੇ ਰੈਸਟ ਕਰਦੇ ਸੀ।
ਅੱਛਾ, ਪਹਿਲੋਂ ਵਿਹਲੇ ਹੀ ਹਾਂ, ਸੁੱਤੇ ਰਹਿੰਦੇ ਘਰੇ?
ਵਿਹਲੇ, ਵਿਹਲੇ।
ਫਿਰ ਇੱਥੇ ਆ ਕੇ ਕੰਮ ਸ਼ੁਰੂ ਕੀਤਾ। ਆਹ ਮੁੰਡਾ ਕਿੱਥੋਂ ਆ?
ਇਹ ਨੇਪਾਲ ਤੋਂ ਹੈ।
ਇਹ ਨੇਪਾਲ ਤੋਂ ਆ। तो यार, नेपाली तो सुना है कि ਨਿਊਡਲ ਬਰਗਰ बनाने में ज़्यादा फेमस होते हैं, आप ਪੀਜ਼ੇ के चक्कर में कब से घुस गए?
सब कुछ बना लेता है ये।
ਸਭ ਕੁਝ। ਪੀਜ਼ਾ ਇਹਨਾਂ ਨੇ ਓਵਨ ਚ ਲਾਤਾ ਤੇ ਹੁਣ ਇਹ ਆਪਣੇ ਲਈ ਬਣਾ ਰਿਹਾ ਜੀ ਫਰੈਸ਼ ਲਾਈਮ ਸੋਡਾ। ਉਧਰ ਟਾਈਮ ਚੱਲ ਰਿਹਾ ਵਾ। ਕਹਿੰਦੇ ਆ ਜੀ ਇਹ ਨੇਪਾਲੀ ਮੁੰਡਾ ਵਧੀਆ ਹਿਸਾਬ ਕਿਤਾਬ ਲਾਉਂਦਾ ਵਾ। ਨਿੰਬੂ ਵੇਖੋ ਮੁੰਡਾ ਕੱਟ ਰਿਹਾ। ਫਰੈਸ਼ ਲਾਈਮ ਸੋਡੇ 'ਚ ਤਿੰਨ ਚਾਰ ਪੀਸ ਪਹਿਲਾਂ ਇਹਨਾਂ ਨਿੰਬੂ ਦੇ ਪਾਏ ਆ ਕੱਟ ਕੇ, ਹੁਣ ਨਿੰਬੂ ਨਿਚੋੜ ਕੇ ਪਾ ਰਿਹਾ ਵਿੱਚ। ਡਿਜ਼ਾਈਨ ਵੇਖੋ ਬਣਾਇਆ। ਲਓ ਜੀ, ਫਤਿਹਗੜ੍ਹ ਚੂੜੀਆਂ। ਇਹ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਲੰਡਨ ਬੇਕਰੀ, ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਆਇਆ ਜਾ ਸਕਦਾ, ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਆਇਆ ਜਾ ਸਕਦਾ। ਤੇ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀਰ ਉਹਨਾਂ ਨੂੰ ਲੰਡਨ ਬੇਕਰੀ ਤੋਂ ਜਿਹੜੇ ਖਾਂਦੇ ਪੀਂਦੇ ਆ, ਉਹ ਵੀਡੀਓ ਵੇਖ ਕੇ ਆਪਾਂ ਨੂੰ ਦੱਸ ਸਕਦੇ ਆ ਕਿ ਉਹਨਾਂ ਨੂੰ ਕੀ ਟੇਸਟ ਲੱਗਦਾ। ਆਪਾਂ ਤਾਂ ਪਹਿਲੀ ਵਾਰੀ ਆਏ ਆ, ਹੁਣ ਦੇਖਦੇ ਆ ਕੀ ਚੀਜ਼ ਬਣਦੀ ਹੈ ਜੀ।
ਲਓ ਜੀ, ਪੀਜ਼ਾ ਹੋ ਗਿਆ ਜੇ ਰੈਡੀ। ਫਾਰਮ ਫਰੈਸ਼ ਪੀਜ਼ਾ ਇਹਨਾਂ ਨੇ ਵੀਰ ਨੇ ਬਣਾ ਕੇ ਦਿੱਤਾ। ਹਾਂਜੀ, ਕੀ ਗੱਲ, ਕੱਚਾ ਅਜੇ?
ਹਾਂਜੀ, ਬਸ ਤੁਹਾਡਾ ਸਰ 1-2 ਮਿੰਟ ਲੱਗਣੇ ਬਸ ਹੋਰ।
ਅੱਛਾ, ਹੋਰ ਲੱਗਣੇ 2 ਮਿੰਟ?
ਬਸ ਪੀਜ਼ਾ ਬਿਲਕੁਲ ਬਣ ਕੇ ਤਿਆਰ ਹੋ ਇਹ ਪੀਜ਼ਾ ਬਣਾਇਆ ਫਾਰਮ ਹਾਊਸ।
ਕਿਹੜਾ ਪੀਜ਼ਾ ਬਣਾਇਆ ਜੇ? ਹੁਣ ਉਹ ਚੇਤਾ ਰੱਖੀਂ, ਅੱਗੇ ਅੱਗੋਂ ਨਾ ਕਰੀਂ। ਲਓ ਜੀ, ਮੈਂ ਜਰਾ ਉਧਰ ਚਲ ਗਿਆ ਹਾਂ, ਪੀਜ਼ਾ ਇਹਨਾਂ ਨੇ ਕੱਢ ਕੇ ਬਾਹਰ ਰੱਖਤਾ, ਚੀਜ਼ ਚੂਜ਼ ਤੇ ਬਹੁਤ ਪਾਇਆ ਵਾ। ਆਹ ਵੇਖੋ ਜੀ ਕਟਰ, ਆਹ ਗੋਲ ਜਿਹਾ ਨਾ ਕਟਰ ਦੀ ਬੜੀ ਵਧੀਆ ਚੀਜ਼ ਹੁੰਦੀ ਆ। ਇਹ ਇਹਨਾਂ ਨੇ ਕਿਹੜੇ ਸਾਈਜ਼ ਦਾ ਪੀਜ਼ਾ ਇਹ? ਮੀਡੀਅਮ। ਮੀਡੀਅਮ ਸਾਈਜ਼ ਦਾ ਪੀਜ਼ਾ ਤੇ ਵਾਹਵਾ ਹੀ ਲੱਗਣ ਡਿਆ। ਚਲੋ ਕਰਦੇ ਆ ਚੈੱਕ, ਫਿਰ ਚੈੱਕ ਕਰਕੇ ਦੱਸਦੇ ਆ ਜੀ ਕਿਵੇਂ ਦਾ ਬਣਿਆ। ਲਓ ਜੀ ਮਿੱਤਰੋ, ਪੀਜ਼ਾ ਲਿਆ ਆਪਾਂ ਖਾ। ਚੀਜ਼ ਤੇ ਇਹਨਾਂ ਨੇ ਵਾਹਵਾ ਪਾਇਆ ਸੀ ਤੇ, ਪਰ ਹੈ ਬੜਾ ਲਾਈਟ ਜਿਹਾ ਸੀ ਤੇ ਬਾਕੀ ਹੈ ਕੰਮ ਫਰੈਸ਼ ਸੀਗਾ। ਚਲੋ ਫੇਰ ਕਿਤੇ ਨਵੀਂ ਥਾਂ ਜਾਵਾਂਗੇ ਰੋਟੀ ਪਾਣੀ ਖਾਣ ਤੇ ਤੁਹਾਡੇ ਲਈ ਵੀਡੀਓ ਜ਼ਰੂਰ ਬਣਾਵਾਂਗੇ।